ਤਾਂ ਕੁਛ ਆਗੂ ਇੱਥੋਂ ਤੱਕ ਖੋਸੇ ਦਾ ਜਿਹੜਾ ਪੰਜਾਬ ਦਾ ਜਨਰਲ ਸਕੱਤਰ ਆ ਬਿੱਕਰ ਸਿੰਘ ਰੌਂਤਾ, ਉਹਨੇ ਬੜੇ ਗੰਭੀਰ ਇਲਜ਼ਾਮ ਖੋਸੇ ਤੇ ਲਾਏ ਹੋਏ ਨੇ। ਸਾਰੇ ਪੰਜਾਬ ਦੀ, ਸਾਰੇ ਮੋਗੇ ਦੇ ਪ੍ਰਸ਼ਾਸਨ ਨੂੰ ਪਤਾ ਵੀ ਖੋਸੇ ਨੇ ਕਦੇ ਵੀ ਅੱਜ ਤੱਕ ਬਿਨਾਂ ਟੋਲ ਪਲਾਜ਼ੇ ਰੋਕਣ ਤੋਂ ਕੋਈ ਕੰਮ ਨਹੀਂ ਕੀਤਾ। ਜਿਹੜਾ ਦੇਖੋ, ਜਦੋਂ 19 ਮਾਰਚ ਨੂੰ ਸਾਡਾ ਮੋਰਚਾ ਉਖਾੜਿਆ ਗਿਆ, ਉਦੋਂ ਬਾਅਦ ਸਾਨੂੰ ਜੇਲ੍ਹਾਂ 'ਚ ਘੱਲਿਆ ਗਿਆ। ਸਾਰੇ ਆਗੂਆਂ ਨੂੰ ਚੱਕ ਕੇ ਚੰਡੀਗੜ੍ਹੋਂ ਡਿਟੇਨ ਕਰਕੇ, ਖਨੌਰੀ ਤੋਂ ਡਿਟੇਨ ਕਰਕੇ, ਸ਼ੰਭੂ ਤੋਂ, ਸਾਰਿਆਂ ਨੂੰ ਜੇਲ੍ਹਾਂ 'ਚ ਭੇਜਿਆ ਗਿਆ। ਜੇਲ੍ਹਾਂ ਤੋਂ ਆਉਣ ਤੋਂ ਬਾਅਦ ਅਸੀਂ ਲਗਾਤਾਰ ਪੰਜਾਬ ਸਰਕਾਰ ਦਾ ਵਿਰੋਧ ਸ਼ੁਰੂ ਕਰਤਾ ਤੇ 24 ਅਪ੍ਰੈਲ ਨੂੰ ਇੱਕ ਮੀਟਿੰਗ ਹੁੰਦੀ ਗੋਦੜੀ ਸਾਹਿਬ ਫਰੀਦਕੋਟ, ਜਿਸ ਵਿੱਚ ਇਹ ਤੈਅ ਹੋਇਆ ਕਿ ਜਿਹੜੀ 4 ਮਈ ਦੀ ਮੀਟਿੰਗ ਸੈਂਟਰ ਨਾਲ ਤੈਅ ਹੋਈ ਵੀ ਆ, ਉਹਦੇ ਵਿੱਚ ਪੰਜਾਬ ਸਰਕਾਰ ਨੂੰ ਨਹੀਂ ਸ਼ਾਮਲ ਕੀਤਾ ਜਾਊਗਾ। ਜਦੋਂ 24 ਨੂੰ ਇਹ ਮਾਮਲਾ ਸਾਰਾ ਤੈਅ ਹੋ ਗਿਆ ਵੀ ਪੰਜਾਬ ਸਰਕਾਰ ਨੂੰ ਉਸ 'ਚ ਨਹੀਂ ਬਿਠਾਇਆ ਜਾਊਗਾ, ਤੇ 25 ਅਪ੍ਰੈਲ ਤੋਂ ਬਾਅਦ 26 ਅਪ੍ਰੈਲ ਨੂੰ ਖੋਸਾ ਸਾਹਿਬ ਦਾ ਪਹਿਲਾ ਵਿਊ ਸਾਹਮਣੇ ਆਉਂਦਾ। ਉਦੋਂ ਪਹਿਲਾਂ ਖੋਸਾ ਸਾਹਿਬ ਸਾਰੀਆਂ ਮੀਟਿੰਗਾਂ 'ਚ ਹਾਜ਼ਰ ਹੁੰਦੇ ਰਹੇ, ਸਾਰਾ ਬਿਲਕੁਲ ਨਾਲ ਚੱਲਦੇ ਰਹੇ। ਇਹਨਾਂ ਦੀਆਂ ਕੁਝ ਫੋਟੋ ਵੀ ਆ ਮੇਰੇ ਕੋਲੇ, ਜਿਹੜੀਆਂ ਇਹਨਾਂ ਦੀਆਂ ਕੁਝ ਕੁਲਦੀਪ ਸਿੰਘ ਧਾਲੀਵਾਲ ਨਾਲ ਆ, ਸਰਕਾਰ ਦੇ ਨੁਮਾਇੰਦਿਆਂ ਨਾਲ ਆ। ਇਹ ਇਲਜ਼ਾਮ ਲਾ ਰਹੇ ਨੇ ਕਿ ਮੋਰਚਾ ਰਲ ਮਿਲ ਕੇ ਪਟਾਇਆ ਗਿਆ। ਇਹ ਤਾਂ ਸਾਨੂੰ ਵੀ ਸ਼ੱਕ ਸੀ ਵੀ ਮੋਰਚਾ ਰਲ ਮਿਲ ਕੇ ਪਟਾਇਆ ਗਿਆ, ਪਰ ਜਿਹੜਾ ਇਲਜ਼ਾਮ ਇਹ ਡੱਲੇਵਾਲ ਸਾਹਿਬ ਤੇ ਲਾ ਰਹੇ ਨੇ, ਖੁਦ ਇਹਨਾਂ ਤੇ ਆ ਰਿਹਾ। ਇਹਨਾਂ ਦਾ ਕੋਈ ਆਗੂ ਉਸ ਤੋਂ ਬਾਅਦ ਗ੍ਰਿਫਤਾਰ ਨਹੀਂ ਹੋਇਆ, ਕਿਸੇ ਆਗੂ ਨੂੰ ਸਰਕਾਰ ਨੇ ਡਿਟੇਨ ਨਹੀਂ ਕੀਤਾ, ਕਿਤੇ ਇਹਨਾਂ ਨੇ ਸਰਕਾਰ ਦਾ ਵਿਰੋਧ ਨਹੀਂ ਕੀਤਾ। ਦੁਬਾਰ ਤੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇੱਕ ਇਲਜ਼ਾਮ ਲਾਇਆ ਕਿ ਇਹਨਾਂ ਦੇ ਫੰਡਾਂ 'ਚ ਹੇਰ-ਫੇਰ ਹੋਈ ਆ। ਉਸ ਫੰਡਾਂ ਦੇ ਹੇਰ-ਫੇਰ ਦੀ ਗੱਲ ਸੁਖਜੀਤ ਸਿੰਘ ਹਰਦੋ ਝੰਡੇ ਬੋਲੇ ਨੇ ਕਿ ਟਰੈਕਟਰਾਂ ਦਾ ਜਿਹੜਾ ਲੈਣ ਦੇਣ ਸੀ ਉਹਦੇ 'ਚ 14 ਲੱਖ ਮਦਦ ਆਈ ਆ ਤੇ ਹਿਸਾਬ 5.5 ਲੱਖ ਦਾ ਦਿੱਤਾ ਗਿਆ, ਜਦੋਂ ਕਿ ਜਿਹੜਾ 10 ਲੱਖ ਸਰਕਾਰ ਨੇ ਦਿੱਤਾ ਉਹ ਵੀ ਸੁਖਜੀਤ ਸਿੰਘ ਹਰਦੋ ਝੰਡੇ ਨੂੰ ਦਿੱਤਾ। ਸੁਖਜੀਤ ਸਿੰਘ ਹਰਦੋ ਝੰਡੇ ਨੇ 5.5 ਲੱਖ ਸਿੱਧੂਪੁਰ ਜਥੇਬੰਦੀ ਨੂੰ ਦਿੱਤਾ। 40 ਦੇ ਕਰੀਬ ਸਾਧਨ ਟੁੱਟੇ, ਉਹ ਵੀ ਇਕੱਲੀ ਸਿੱਧੂਪੁਰ ਜਥੇਬੰਦੀ ਦੇ ਟੁੱਟੇ। ਇਹ ਸਾਨੂੰ ਸਮਝ ਨਹੀਂ ਆਉਂਦੀ ਕਿਸ ਦੇ ਕਹਿਣ ਤੇ ਇਹ ਜਿਹੜੇ ਆਗੂ ਸਾਰਾ ਇਲਜ਼ਾਮ ਡੱਲੇਵਾਲ ਸਾਹਿਬ ਤੇ ਲਾ ਰਹੇ ਨੇ ਤੇ ਦੋਨਾਂ ਸਰਕਾਰਾਂ ਨੂੰ ਉਸ ਮੋਰਚੇ ਦੇ ਉਖੇੜਨ ਤੋਂ ਬਰੀ ਕਰ ਰਹੇ ਨੇ।
ਕੀ ਮੰਨਦੇ ਹੋ, ਕਿਉਂ ਇਸ ਤਰ੍ਹਾਂ ਦੀ ਜਿਹੜੀ ਹੁਣ ਚੱਲ ਰਹੀ ਹੈ?
ਦੇਖੋ, ਇਹਦਾ ਇਹੀ ਮੰਨਿਆ ਜਾ ਸਕਦਾ ਹੈ ਕਿ ਇਹ ਕਿਤੇ ਨਾ ਕਿਤੇ ਸਰਕਾਰੀ ਪ੍ਰਭਾਵ ਥੱਲੇ ਨੇ, ਕਿਉਂਕਿ 19 ਮਾਰਚ ਤੋਂ ਬਾਅਦ ਤੁਸੀਂ ਇਹਨਾਂ ਦੀਆਂ ਜਥੇਬੰਦੀਆਂ ਦੀ ਜੋ ਵੀ ਡਿਟੇਲ ਕੱਢੋਗੇ ਤੁਹਾਨੂੰ ਪਤਾ ਲੱਗੂਗਾ। ਤੁਸੀਂ ਚੈਨਲਾਂ ਰਾਹੀਂ ਦੇਖ ਲਓ, ਇਹ ਇੱਕ ਦਿਨ ਵੀ ਸਰਕਾਰ ਦਾ ਵਿਰੋਧ ਨਹੀਂ ਕੀਤਾ ਗਿਆ ਇਹਨਾਂ ਵੱਲੋਂ, ਨਾ ਸਟੇਟ ਸਰਕਾਰ ਦਾ ਨਾ ਸੈਂਟਰ ਸਰਕਾਰ ਦਾ। ਜਦੋਂ ਕਿ BKU ਏਕਤਾ ਸਿੱਧੂਪੁਰ ਲਗਾਤਾਰ ਇਹਨਾਂ ਸਰਕਾਰਾਂ ਦੋਹਾਂ ਦਾ ਵਿਰੋਧ ਕਰਦੀ ਰਹੀ ਹੈ, ਐਮਐਲਏਆਂ ਦਾ ਘਿਰਾਓ ਕਰਦੀ ਰਹੀ ਹੈ ਤੇ ਇਹ ਹਮੇਸ਼ਾ ਸਰਕਾਰਾਂ ਨੂੰ ਪਾਸੇ ਕਰਕੇ ਸਾਰੇ ਦਾ ਸਾਰਾ ਇਲਜ਼ਾਮ ਸਿੱਧੂਪੁਰ ਜਥੇਬੰਦੀ ਤੇ ਲਾ ਰਹੇ ਨੇ, ਕਿਉਂਕਿ ਡੱਲੇਵਾਲ ਸਾਹਿਬ ਇਸ ਵੇਲੇ ਪੂਰੇ ਭਾਰਤ ਦੇ ਵੱਡੇ ਆਗੂ ਨੇ, ਜਿਨ੍ਹਾਂ ਤੋਂ ਸੈਂਟਰ ਸਰਕਾਰ ਨੂੰ ਇਹ ਖਦਸ਼ਾ ਹੈ ਕਿ ਉਹ ਦੁਬਾਰਾ ਵੀ ਅੰਦੋਲਨ ਲਾ ਕੇ ਆਪਣੀਆਂ ਮੰਗਾਂ ਮਨਵਾ ਸਕਦੇ ਨੇ, ਤੇ ਸੈਂਟਰ ਤੇ ਸਟੇਟ ਸਰਕਾਰ ਰਲ ਮਿਲ ਕੇ ਇਹਨਾਂ ਆਗੂਆਂ ਰਾਹੀਂ ਇਹਨਾਂ ਦੇ ਮੋਢਿਆਂ ਤੇ ਰੱਖ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਬਦਨਾਮ ਕਰ ਰਹੀ ਹੈ। ਆਮ ਲੋਕਾਂ ਨੂੰ ਸਾਰੀ ਜਾਗਰੂਕਤਾ ਹੈ ਕਿ ਉਹ ਸਰਕਾਰ ਦੇ ਕਹਿਣ ਤੇ ਹੀ ਬੋਲ ਰਿਹਾ, ਸਰਕਾਰ ਦਾ ਪਿਆਦਾ ਸਰਕਾਰ ਦੇ ਕਹਿਣ ਤੇ ਬੋਲ ਰਿਹਾ। ਦੇਖੋ, ਖੋਸਾ, ਸੁਖਜੀਤ ਸਿੰਘ ਹਰਦੋ ਝੰਡੇ, ਭੰਗੂ, ਇੰਦਰਜੀਤ ਸਿੰਘ ਕੋਟਬੁੱਢਾ, ਇਹ ਸਾਰੇ ਨਾਨ ਪੋਲੀਟੀਕਲ ਫੋਰਮ ਦੇ ਆਗੂ ਸਨ ਜਿਹੜੇ ਸਰਦਾਰ ਜਗਜੀਤ ਸਿੰਘ ਦੇ ਨਾਲ ਚੱਲਦੇ ਸੀ। ਦੇਖੋ, ਕਿਤੇ ਨਾ ਕਿਤੇ ਇਹਨਾਂ ਨੂੰ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਜਾਂ ਕਿਸੇ ਵੀ ਵਿਅਕਤੀ ਵੱਲੋਂ ਪਹਿਲਾਂ ਹੀ ਖਰੀਦ ਲਿਆ ਗਿਆ ਸੀ, ਜਿਹਦੇ ਪ੍ਰੂਫ ਮੇਰੇ ਫੋਨ 'ਚ ਨੇ ਕਿ ਇਹਨਾਂ ਨੇ ਉੱਥੇ ਚੱਲਦੇ ਮੋਰਚੇ 'ਚ ਇਹਨਾਂ ਦਾ ਇੱਕ ਆਗੂ ਆ ਹਰਿਆਣੇ ਤੋਂ ਲਖਵਿੰਦਰ ਸਿੰਘ ਸਿਰਸਾ।